ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੜਾ ਅਚਰਜ ਹੋਇਆ। ਆਹ ਛੋਟਾ ਜਿਹਾ ਬੱਚਾ ਜੋ ਸਾਡੇ ਨਾਲ ਹੈ, ਇਹ ਸਾਡੇ ਗੁਆਂਢੀ ਪਿੰਡ ਫਰਵਾਹੀ ਤੋਂ ਹੈ। ਨਾਮ ਬਲਵਿੰਦਰ ਸਿੰਘ ਦੱਸਦਾ, ਪਿਤਾ ਦਾ ਨਾਮ ਗੁਰਮੀਤ ਸਿੰਘ। ਪਿਤਾ ਜੀ ਇਹਦੇ ਅੰਮ੍ਰਿਤਧਾਰੀ ਨੇ। ਇਹਨਾਂ ਨੇ ਅੱਜ ਸਾਨੂੰ ਆ ਕੇ ਮਿਲ ਕੇ, ਸਾਇਕਲ ਤੇ ਆਏ ਚੱਲ ਕੇ ਬੜਾ ਪ੍ਰੇਮ ਦੇ ਨਾਲ। ਦੇਖੋ, ਗੁਆਂਢੀ ਪਿੰਡ ਤੋਂ 2-2.5 ਕਿਲੋਮੀਟਰ ਤਾਂ ਦੂਰ ਹੈ ਸਾਡੇ ਪਿੰਡ ਫਰਵਾਹੀ ਕਲੇਰਾਂ ਪਹੁੰਚੇ ਹੈ ਭੋਰਾ ਸਾਹਿਬ। ਇਹ ਬੱਚਾ ਸਵੇਰ ਤੋਂ ਬੈਠਾ ਸਾਡੀ ਵੇਟ ਕਰ ਰਿਹਾ ਸੀ, ਬਾਬਾ ਜੀ ਨੂੰ ਮਿਲਣਾ ਹੈ। ਜਦੋਂ ਹੁਣ ਅਸੀਂ ਆਏ, ਸਾਨੂੰ ਮਿਲਿਆ, ਕਹਿੰਦਾ, "ਬਾਬਾ ਜੀ, ਮੈਂ ਕੀਰਤਨ ਸਿੱਖਣਾ ਹੈ।" ਦੇਖੋ, ਕਿੰਨਾ ਬੜਾ ਮਨ ਨੂੰ ਚਾਅ ਚੜ੍ਹਿਆ, ਸਾਨੂੰ ਖੁਸ਼ੀ ਹੋਈ ਹੈ। ਜਦ ਅਸੀਂ ਛੋਟੇ ਜਿਹੇ ਆਪਣੇ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਾਂਗੇ, ਘਰੇ ਵੀ ਲਗਨ ਹੋਊਗੀ ਇਹ ਬੱਚੇ ਦੇ, ਬੱਚੇ ਦੇ ਮਨ ਦੀ ਉਮੰਗ। ਜਦ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਗੁਰਸਿੱਖੀ ਨਾਲ ਜੋੜਨ ਦਾ ਉਪਰਾਲਾ ਕਰਾਂਗੇ, ਤਾਂ ਇੱਕ ਬੜਾ ਹੀ ਇਤਿਹਾਸ ਸਿਰਜਿਆ ਜਾਊਗਾ। ਕਿਉਂਕਿ ਗੁਰਮੁਖੋ, ਜੋ ਲੋੜ ਹੈ ਸਿੱਖੀ ਦੇ ਨਾਲ ਜੋੜਨ ਦੀ, ਕਿਉਂਕਿ ਗੁਰੂ ਦੇ ਘਰ ਦੇ ਵਿੱਚ ਹਮੇਸ਼ਾ ਜੋੜੀਆਂ ਬਣਦੀਆਂ ਨੇ, ਤੋੜੇ ਨਹੀਂ ਜਾਂਦੇ। ਤਲਾਕ ਹੁੰਦੇ ਨੇ ਦੁਨਿਆਵੀ ਅਦਾਲਤਾਂ ਦੇ ਵਿੱਚ, ਗੁਰੂ ਦੇ ਦਰ ਦੇ ਉੱਤੇ ਤਾਂ ਕੇਵਲ ਜੋੜਿਆ ਜਾਂਦਾ। ਧਰਮ ਉਹੀ ਹੈ ਜੋ ਜੋੜੇ। ਗੁਰਮੁਖੋ, ਬੜਾ ਹੀ ਚਾਅ ਚੜ੍ਹਿਆ ਸਾਨੂੰ ਅੱਜ ਇਹ ਬਲਵਿੰਦਰ ਸਿੰਘ ਸਾਨੂੰ ਆ ਕੇ ਇਹਦੀ ਮੰਗ ਸੀ ਇੱਕੋ ਇੱਕ, ਕਹਿੰਦਾ ਬਾਬਾ ਜੀ ਨੂੰ ਮਿਲਣਾ। ਸਵੇਰੇ ਤੋਂ ਦੇਖੋ 2 ਘੰਟੇ ਤੋਂ ਵੇਟ ਕਰ ਰਿਹਾ, ਸਾਇਕਲ ਤੇ ਆਇਆ ਛੋਟਾ ਜਿਹਾ ਬੱਚਾ। ਹਾਲੇ ਮੈਨੂੰ ਲੱਗਦਾ ਇਹਨੂੰ ਕੈਂਚੀ ਆਉਂਦੀ ਹੋਊ, ਦੂਸਰਾ ਆਉਂਦਾ ਨਹੀਂ ਹੋਣਾ। ਕਿੰਨੀ ਉਮਰ ਹੈ ਤੇਰੀ?
ਜੀ, 11 ਸਾਲ।
11 ਸਾਲ। ਤੈਂ ਹੁਣ ਕੀਰਤਨ ਸਿੱਖਣਾ ਹੈ?
ਹਾਂਜੀ।
ਜ਼ਰੂਰ। ਤੈਨੂੰ ਕਿਹਨੇ ਦੱਸਿਆ ਸਾਡੇ ਬਾਰੇ?
ਮੈਨੂੰ ਇੱਕ ਬਾਬੇ ਨੇ ਦੱਸਿਆ।
ਕਿਹੜੇ ਬਾਬੇ ਨੇ ਦੱਸਿਆ?
ਉਹ ਉਹਦੀ ਲੰਘਦਾ ਸੀ, ਮੈਂ ਬਾਬੇ ਨੂੰ ਪੁੱਛਿਆ, ਬਾਬਾ, ਉਹਨੇ ਕੀਰਤਨ ਵਾਲਾ ਬਾਬਾ ਲੱਗਦਾ।
ਅੱਛਾ, ਕੀਰਤਨ ਵਾਲਾ ਬਾਬਾ। ਤਾਂ ਕਿਹਾ ਕੀਰਤਨ ਵਾਲਾ ਬਾਬਾ ਕਲੇਰਾਂ ਵਾਲਾ ਫਿਰ, ਹੈਂ?
ਹਾਂ।
ਚਲੋ, ਜ਼ਰੂਰ ਇਹਨੂੰ ਜੋੜਨ ਦਾ ਉਪਰਾਲਾ ਕਰਾਂਗੇ। ਭਾਈ ਗੁਰਸਿੱਖੋ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਗੁਰੂ ਦੇ ਦਰ ਨਾਲ ਜੋੜੀਏ, ਗੁਰੂ ਦੇ ਇਤਿਹਾਸ ਤੋਂ ਜਾਣੂ ਕਰਵਾਈਏ। ਗੁਰਸਿੱਖੀ ਦਾ ਇਤਿਹਾਸ, ਗੁਰਸਿੱਖ ਦੇ ਵਿੱਚ, ਇਤਿਹਾਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਪੌਲ ਦੇ ਕੇ ਗੁਰਮੁਖੋ, ਜਦੋਂ ਪ੍ਰੇਮ ਦੇ ਨਾਲ, ਐਸੀ ਗੁੜ੍ਹਤੀ ਦੇ ਨਾਲ ਬੱਚੇ ਵੱਡੇ ਹੋਣਗੇ, ਤਾਂ ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜਣਗੇ। ਸੋ ਭਾਈ, ਆਪਾਂ ਆਪਣੇ ਬੱਚਿਆਂ ਨੂੰ ਗੁਰੂ ਦੇ ਦਰ ਨਾਲ ਜੋੜੀਏ, ਗੁਰੂ ਨਾਲ ਜੋੜੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।